ਹੁਣ ਤੇ ਬੇੜਾ ਗਰਕ ਹੋ ਗਿਆ ਜੀ ਸਿੰਗਰਾਂ ਦਾ। ਮੈਨੂੰ ਕੋਈ ਡਰ ਜਾਂ ਖੌਫ ਨਹੀਂ, ਮੈਂ ਸਿੱਧਾ ਹੀ ਕਹਿ ਦਿੰਦਾ ਹੈਗਾ, ਚਾਹੇ ਜੋਜੋ ਹਨੀ, ਚਾਹੇ ਆ ਇੱਕ ਕਰਨ ਔਜਲਾ। ਆਫ ਮਦਰ, ਇਦਾਂ ਦੇ ਸ਼ਬਦ, ਫਿੱਟੇ ਮੂੰਹ ਇਹੋ ਜਿਹੇ ਲਿਖਣ ਵਾਲਿਆਂ ਦਾ, ਬੋਲਣ ਵਾਲਿਆਂ ਦਾ, ਸੁਣਨ ਵਾਲਿਆਂ ਦਾ, ਵੀ ਇਹ ਕਿੰਨਾ ਗੰਦ ਪੇਸ਼ ਕੀਤਾ ਜਾ ਰਿਹਾ ਹੈ ਨਾ ਜੀ।
ਭੁੱਲਰ ਸਾਹਿਬ, ਜਿਹੜੀ ਇਹ ਕਹਿੰਦੇ ਆ ਨਾ ਆਪਾਂ ਵੀ ਪੰਜਾਬੀ ਗੀਤ ਸੰਗੀਤ, ਗੱਲ ਬਰੀਕ ਹੈ। ਪੰਜਾਬੀ ਗੀਤ ਸੰਗੀਤ ਜਿਹੜੀ ਪੰਜਾਬੀਆਂ ਦੇ ਹਾਵ ਭਾਵ ਦੀ, ਪੰਜਾਬੀਆਂ ਦੇ ਰਹਿਣ ਬਹਿਣ ਦੀ ਇੱਕ ਉੱਚੀ ਸੁੱਚੀ ਤਸਵੀਰ ਹੈ ਪੰਜਾਬੀ ਗੀਤ। ਪੰਜਾਬੀ ਗੀਤ ਸੰਗੀਤ ਜੇ ਉੱਚੀ ਸੁੱਚੀ ਤਸਵੀਰ ਹੈ, ਜਿਹਦੇ ਵਿੱਚ ਪੰਜਾਬੀਆਂ ਦੇ ਰਹਿਣ ਬਹਿਣ ਦਾ ਜ਼ਿਕਰ ਹੈ, ਉਹਨਾਂ ਦੇ ਖਾਣ ਪੀਣ ਦਾ ਜ਼ਿਕਰ ਹੈ, ਉਹਨਾਂ ਦੇ ਸੁਭਾਅ ਦਾ ਜ਼ਿਕਰ ਹੈ। ਉਹਦੇ ਵਿੱਚ ਗੋਡੀਆਂ ਦੇ ਗੀਤ, ਵਾਢੀਆਂ ਦੇ ਗੀਤ, ਤੀਆਂ ਦੇ ਗੀਤ, ਤਰਿੰਜਣਾਂ ਦੇ ਗੀਤ, ਪਿਆਰਾਂ ਦੇ ਗੀਤ, ਮੁਟਿਆਰਾਂ ਦੇ ਗੀਤ, ਬਹਾਰਾਂ ਦੇ ਗੀਤ। ਵਾਹ! ਕਿੰਨੇ ਗੀਤ ਨੇ।
ਕਿੰਨੇ ਗੀਤ ਆ।
ਸਾਡੇ ਯੋਧਿਆਂ ਦੇ ਗੀਤ ਜਿਹੜੇ 12। ਸੋ ਯਾਰ, ਸਾਡਾ ਕਲਚਰ ਜਿਹੜਾ ਬਹੁਤ ਮਹਾਨ ਹੈ। ਉਹ ਜਦੋਂ ਇਦਾਂ ਦੇ ਗੀਤ ਸੁਣੀਦੇ ਜਿਹੜੇ ਤੁਸੀਂ ਕਹਿੰਦੇ ਹੋ, ਫਿਰ ਲੱਗਦਾ ਨਹੀਂ ਕਿ ਅਸੀਂ ਉਹ ਗੀਤ ਸੁਣ ਰਹੇ ਹਾਂ। ਸਾਡੇ ਕਲਚਰ 'ਚ ਉਹ ਜਿਹੜੀ ਦਿੱਖ ਦੇਖਣੀ ਚਾਹੁੰਦੇ ਆ, ਉਹ ਨਹੀਂ ਦਿਸਦੀ।